ਬਾਣੀ ਬਾਣੀ ਬੰਦੀ ਛੋੜ ਅਨੰਤ ਕੋਟ ਬ੍ਰਹਮੰਡ ਕੇ ਰਤਨਹਾਰ ਸੁਆਮੀ ਸਾਹਿਬ ਸ਼੍ਰੀ ਕਬੀਰ ਸਾਹਿਬ ਜੀਓ। ਕਬੀਰ ਸਾਧੂ ਹਮਾਰੀ ਆਤਮਾ, ਹਮ ਸਾਧਨ ਕੀ ਦੇਹ, ਸਾਧਨ ਮੇਂ ਜੋ ਰਮ ਰਹਾ ਸੋ ਬਾਦਲ ਮੇਂ ਮੇਹ। ਕਬੀਰ ਸਾਧੂ ਹਮਾਰੀ ਆਤਮਾ, ਹਮ ਸਾਧਨ ਕੇ ਜੀਵ, ਸਾਧਨ ਮੇਂ ਜੋ ਰਮ ਰਹਾ ਜਿਉ ਗੋਰਖ ਮੇਂ ਘੀ। ਕਬੀਰ ਸਾਧਨ ਮੇਂ ਹੂੰ ਜੋ ਰਮੂੰ ਜਿਉ ਫੂਲਨ ਮੈਂ ਵਾਸ। ਸਾਧੂ ਹਮਾਰੀ ਆਤਮਾ, ਹਮ ਸਾਧਨ ਕੇ ਸਵਾਸ। ਭਗਤ ਜਨੋ, ਉਪਰੋਕਤ ਬਾਣੀ ਬੰਦੀ ਛੋੜ ਸਤ ਸਰੂਪ ਸ਼ਬਦ ਸਰੂਪ ਅਨੰਤ ਕੋਟ ਬ੍ਰਹਮੰਡ ਕੇ ਰਚਨਹਾਰ ਸੁਆਮੀ ਸਾਹਿਬ ਕਬੀਰ ਸਾਹਿਬ ਜੀ ਦੀ ਪਵਿੱਤਰ ਰਚਨਾ ਤੇ ਰਚੀ ਹੋਈ ਅੰਮ੍ਰਿਤਮਈ ਬਾਣੀ ਹੈ। ਆਪ ਫਰਮਾ ਰਹੇ ਨੇ, ਕਬੀਰ ਸਾਧੂ ਹਮਾਰੀ ਆਤਮਾ, ਸਾਧੂ ਜਨ ਮੇਰੀ ਆਤਮਾ ਹੈ। ਹਮ ਸਾਧਨ ਕੀ ਦੇਹ, जितने भी साधु हैं हमारी देह में, हमारे शरीर में बसते हैं। साधन में जो रम रहा ज्यों बादल में मेह। ਕਹਿੰਦੇ ਮੈਂ ਸੰਤਾਂ ਦੇ ਅੰਦਰ ਇਸ ਤਰ੍ਹਾਂ ਰਹਿ ਰਿਹਾ ਹਾਂ ਜਿਵੇਂ ਬੱਦਲਾਂ ਦੇ ਅੰਦਰ ਪਾਣੀ, ਜਿਉ ਬਾਦਲ ਮੇਂ ਮੇਹ। ਕਬੀਰ ਸਾਧੂ ਹਮਾਰੀ ਆਤਮਾ, ਹਮ ਸਾਧਨ ਕੇ ਜੀਵ। ਸਾਧੂ ਜਨ ਬੰਦੀ ਛੋੜ ਫਰਮਾ ਰਹੇ ਨੇ, ਜਿਤਨੇ ਵੀ ਸਾਧੂ ਸੰਤ ਕਬੀਰ ਪੰਥ ਦੇ, ਗਰੀਬ ਪੰਥ ਦੇ, ਉਹ ਸਾਰੀ ਮੇਰੀ ਆਤਮਾ ਹਨ। ਕਬੀਰ ਸਾਧੂ ਹਮਾਰੀ ਆਤਮਾ, ਹਮ ਸਾਧਨ ਕੇ ਜੀਵ, ਸਾਧਨ ਮੇਂ ਜੋ ਰਮ ਰਹਾ ਜਿਉ ਗੋਰਖ ਮੇਂ ਘੀ। ਕਹਿੰਦੇ ਨੇ ਕਿ ਸਾਧੂ ਜਨ ਮੇਰੇ ਸਰੀਰ ਦੇ ਅੰਦਰ, ਮੈਂ ਉਹਨਾਂ ਦੇ ਸਰੀਰ ਦੇ ਅੰਦਰ ਇਸ ਤਰ੍ਹਾਂ ਰਮ ਰਿਹਾ ਜਿਵੇਂ ਗੋਰਖ ਕਹਿੰਦੇ ਨੇ ਗਊ ਨੂੰ, ਗਊ ਦੇ ਦੁੱਧ ਵਿੱਚੋਂ ਨਿਕਲਿਆ ਘੀ, ਐਸੇ ਮੈਂ ਰਮ ਰਹਾ ਹਾਂ। ਕਬੀਰ ਸਾਧਨ ਮੇਂ ਜੂੰ ਜੂੰ ਰਮ ਰਹੂੰ ਜਿਉ ਫੂਲ ਮੈਂ ਬਾਸ। ਫਿਰ ਮਿਸਾਲ ਦੇ ਕੇ ਸਮਝਾਉਂਦੇ ਨੇ ਕਿ ਮੈਂ ਇਸ ਤਰ੍ਹਾਂ ਸੰਤਾਂ ਦੇ ਵਿੱਚ ਨਿਵਾਸ ਕਰਦਾ ਜਿਵੇਂ ਫੁੱਲਾਂ ਦੇ ਅੰਦਰ ਖੁਸ਼ਬੂ। ਸਾਧੂ ਹਮਾਰੀ ਆਤਮਾ, ਹਮ ਸਾਧਨ ਮੈਂ ਸਵਾਸ।
ਸਾਧੂ ਮੇਰੀ ਆਤਮਾ ਹੈ, ਮੇਰੇ ਸੁਆਸ ਹਨ। ਅਬ ਭਗਤ ਜਨੋ, ਇਹ ਦੱਸੋ, ਕਬੀਰ ਸਾਹਿਬ ਔਰ ਕਬੀਰ ਸਾਹਿਬ ਜੀ ਨੂੰ ਸਿਮਰਨ ਕਰਨ ਵਾਲੇ ਸੰਤ ਜਨ ਜਾਂ ਉਹਨਾਂ ਦਾ ਪ੍ਰਚਾਰ, ਉਹਨਾਂ ਦਾ ਭਰੋਸਾ ਕਰਨ ਵਾਲੇ ਗੁਰੂ ਜਨ, ਉਹਨਾਂ ਦਾ ਹੀ ਰੂਪ ਹੈ। ਸਾਧੂ ਜਨ ਔਰ ਪਰਮਾਤਮਾ ਇੱਕ ਜੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਦਾਸ ਨੇ ਕਦੇ ਲੰਮੀਆਂ ਲੰਮੀਆਂ ਕਥਾ ਕਹਾਣੀਆਂ ਗੀਤ ਨਹੀਂ ਗਾਏ। ਮੈਂ ਲੰਮੀਆਂ ਲੰਮੀਆਂ ਵਾਰਤਾਂ ਵਿੱਚ ਬਾਜੇ ਬਾਜੇ ਵਜਾਣੇ, ਢੋਲਕੀਆਂ ਵਜਾਣੇ, ਦੋ ਦੋ ਤਿੰਨ ਤਿੰਨ ਘੰਟੇ ਬਰਬਾਦ ਕਰਨੇ, ਮੇਰਾ ਇਹਦੇ ਵਿੱਚ ਵਿਸ਼ਵਾਸ ਨਹੀਂ। ਨੱਚਣਾ, ਗਾਣਾ, ਟੱਪਣਾ ਮਨ ਕਾ ਚਾਉ। ਮਹਾਰਾਜ ਜੀ ਦੀ ਕੋਈ ਜਾਤ, ਕੋਈ ਪਾਤ, ਕੋਈ ਮਾਤਾ, ਕੋਈ ਪਿਤਾ, ਕੋਈ ਘਰ, ਕੋਈ ਪਰਿਵਾਰ, ਕੋਈ ਪਤਨੀ, ਕੋਈ ਜਾਤ ਪਾਤ, ਰੰਗ ਰੂਪ, ਦੇਸ਼ ਵਿਦੇਸ਼, ਇਸਤਰੀ ਮਰਦ, ਕਾਲਾ ਗੋਰਾ ਆਦਿ ਨੂੰ ਪ੍ਰਮਾਣ ਨਹੀਂ ਕਰਦੇ। ਸਾਹਿਬ ਜੀ ਕਥਾਕਾਰਾਂ ਵਿੱਚੋਂ ਮਹਾਨ ਕਥਾਕਾਰ ਸਨ। ਮਹਾਰਾਜ ਜੀ ਜੋਗੀਆਂ ਚੋਂ ਮਹਾਨ ਜੋਗੇਸ਼ਰ ਸਨ। ਗਿਆਨੀਆਂ ਚੋਂ ਮਹਾਰਾਜ ਜੀ ਬ੍ਰਹਮ ਗਿਆਨੀ ਸਨ। ਪੀਰਾਂ ਚੋਂ ਪੀਰ, ਮੰਡਲੇਸ਼ਰਾਂ ਚੋਂ ਮਹਾਮੰਡਲੇਸ਼ਵਰ, ਜਤੀਆਂ ਚੋਂ ਮਹਾਨ ਜਤੀ, ਸਿੱਧਾਂ ਨਾਥਾਂ ਚੋਂ ਮਹਾਨ ਸਿੱਧ ਔਰ ਨਾਥ। ਮਹਾਰਾਜ ਜੀ ਕਹਿੰਦੇ ਨੇ ਕਿ ਮੈਂ ਸਭ ਨੂੰ ਹੂੰ, ਮੈਂ ਮੇਰਾ ਵਾਸ ਕਣ ਕਣ ਮੈਂ ਹੈ। ਕੀ ਕਹਿੰਦੇ ਨੇ ਕਿ ਮੇਰੀ ਕੋਈ ਜਾਤ ਨਹੀਂ, ਕੋਈ ਮੇਰੀ ਪਾਤ ਨਹੀਂ। ਮੈਂ ਸੰਸਾਰ ਦੇ ਭਲੇ ਵਾਸਤੇ ਸੰਸਾਰ ਦੀਆਂ ਆਤਮਾਵਾਂ ਨੂੰ, ਆਪਣੇ ਦੇਸ਼ ਤੋਂ ਭਟਕੇ ਹੋਏ ਜੋ ਲੋਕ, ਉਹਨਾਂ ਨੂੰ ਲੈਣ ਵਾਸਤੇ ਹਮੇਸ਼ਾ ਆਉਂਦਾ। ਕਬੀਰ ਮਨਸੂਰ ਦੇ ਅੰਦਰ ਸੱਤ ਸੌ ਇਕਤਾਲੀ ਸਫੇ ਤੇ ਇੱਕ ਲਾਈਨ ਲਿਖੀ ਮਹਾਰਾਜ ਨੇ। ਕਹਿੰਦੇ ਨੇ, ਜਿਹੜਾ ਸੇਵਕ, ਜਿਹੜਾ ਸੰਤ ਜਨ ਮੈਨੂੰ ਹਿਰਦੇ ਤੋਂ, ਤਹਿ ਦਿਲ ਤੋਂ, ਸੱਚੇ ਦਿਲ ਤੋਂ ਪਿਆਰ ਕਰਦਾ ਹੈ, ਮੈਂ ਬੰਦੀ ਛੋੜ ਦੇ ਦਰਸ਼ਨ ਕਬੀਰ ਸਾਹਿਬ ਦੇ ਕਰਨੇ ਹਨ, ਮੈਂ ਉੱਥੇ ਹੀ ਪ੍ਰਗਟ ਹੋ ਕੇ ਨਾਮਦਾਨ ਦੇ ਦਿੰਦਾ ਹਾਂ। ਇਹ ਸੱਤ ਸੌ ਇਕਤਾਲੀ ਸਫੇ ਤੇ ਮਹਾਰਾਜ ਲਿਖਿਆ। ਮਹਾਰਾਜ ਕਹਿੰਦੇ ਨੇ ਕਿ ਮੈਂ ਕੌਣ ਹਾਂ? ਸੰਤੋ ਹਮ ਅਵਗਤ ਤੇ ਚਲ ਆਏ, ਸੰਤੋ ਅਵਗਤ ਤੇ ਹਮ ਆਏ, ਕੋਈ ਭੇਤ ਮਰਮ ਨਹੀਂ ਪਾਏ, ਨਾ ਹਮ ਰਹਿ ਲੋ ਗਰਭ ਬਾਸ ਮੇ, ਬਾਲਕ ਹੋਏ ਦਿਖਲਾਏ। ਐ ਸੰਤੋ, ਮੈਂ ਸਤਲੋਕ ਤੋਂ ਅਮਰ ਲੋਕ ਤੋਂ ਚੱਲ ਕੇ ਆਇਆ ਹਾਂ। ਮੈਂ ਮੇਰਾ ਕਿਸੇ ਨੇ ਮਰਮ ਭੇਤ ਨਹੀਂ ਪਾਇਆ। ਨਾ ਹਮ ਰਹਿਲੇ ਗਰਭਵਾਸ ਮੇਂ, ਮੈਂ ਗਰਭਵਾਸ ਦੇ ਵਿੱਚ ਵੀ ਨਹੀਂ ਆਇਆ। ਤੋ ਕਹਿੰਦੇ ਨੇ ਬਾਲਕ ਹੋਏ ਦਿਖਲਾਏ, ਕਾਂਚੀ ਤਟ ਸਰੋਵਰ ਭੀਤਰ ਤਹਾਂ ਜੁਲਾਹੇ ਪਾਏ। ਨਾ ਹਮਰੇ ਭਾਈ ਬੰਧੂ ਹੈ, ਨਾ ਸੰਗ ਗ੍ਰਹਿ ਦਾਸੀ। ਨੀਰੂ ਕੇ ਕਰ ਨਾਮ ਧਰਾਏ, ਜਗ ਮੈਂ ਹੋ ਗਈ ਹਸੀ। ਆਣ ਤਕੀਆ ਅੰਗ ਹਮਾਰੇ, ਅੰਬਰ ਪਰ ਡੇਰਾ। ਹੁਕਮ ਹਸੀ ਤੇ ਚਲੇ ਆਏ, ਅਜਰ ਅਮਰ ਪਰ ਡੇਰਾ। ਕਾਸ਼ੀ ਮੈਂ ਪ੍ਰਗਟ ਹੋਏ, ਕਾਸ਼ੀ ਮੈਂ ਹਮ ਪ੍ਰਗਟ ਹੋਏ, ਰਾਮਾਨੰਦ ਪਰਧਾਇਆ। ਕਹੋ ਕਬੀਰ ਸੁਨੋ ਭਾਈ ਸਾਧੂ, ਹਮ ਹੰਸ ਚਿਤਾਵਨ ਆਏ। ਸਪਸ਼ਟ ਰੂਪ ਦੇ ਵਿੱਚ ਮਹਾਰਾਜ ਨੇ ਬਾਣੀ ਲਿਖੀ ਹੈ। ਲਹਿਰਾ ਤਲਾਬ ਪਰ ਨਿਤਿਆਨੰਦ ਜੀ, ਅਸ਼ਟਾਨੰਦ ਜੀ, ਜੋ ਮਹਾਰਾਜ ਰਾਮਾਨੰਦ ਦੇ ਸੇਵਕ ਸਨ, ਉਹ ਰੋਜ਼ ਇਸ਼ਨਾਨ ਕਰਕੇ ਲਹਿਰਾ ਤਲਾਬ, ਗੰਗਾ ਦੀਆਂ ਲਹਿਰਾਂ ਵਿੱਚ ਪਾਣੀ ਨਿਕਲ ਕੇ ਨੀਵੀਂ ਜਗ੍ਹਾ ਤੇ ਜਮ੍ਹਾਂ ਹੋਇਆ ਸੀ, ਉਹਦਾ ਨਾਮ ਪਿਆ ਹੈਗਾ ਲਹਿਰਾ ਤਲਾਬ। ਉੱਥੇ ਅਸ਼ਟਾਨੰਦ ਜੀ ਇਸ਼ਨਾਨ ਕਰਕੇ ਸਿਮਰਨ ਕਰਦੇ ਸਨ ਰੋਜ਼, ਤੇ ਸਿਮਰਨ ਵਿੱਚ ਲੀਨ ਸਨ। ਕੀ ਦੇਖਦੇ ਨੇ ਕਿ ਉਹਨਾਂ ਨੇ ਇੱਕ ਆਕਾਸ਼ ਮਾਰਗ ਦੇ ਰਾਹੀਂ ਜੋਤ ਪ੍ਰਕਾਸ਼ ਉਤਰਦਾ ਦੇਖਿਆ ਔਰ ਇੱਕ ਕਮਲ ਕੇ ਫੂਲ ਪਰ ਆ ਕੇ ਉਹ ਪ੍ਰਕਾਸ਼ ਟਿਕ ਗਿਆ। ਉਹ ਹੌਲੀ ਹੌਲੀ ਬਾਲਕ ਦਾ ਰੂਪ ਧਾਰਨ ਕਰ ਗਿਆ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਉਹ ਨੀਰੂ ਤੋਂ ਨੀਵਾਂ ਉਠਾ ਲੈ ਵੀ ਇੱਧਰ ਨਹੀਂ ਜਾਊਂ। ਪੱਚੀ ਦਿਨ ਤੱਕ ਮਹਾਰਾਜ ਬੰਦੀ ਛੋੜ ਨੇ ਅੰਨ ਦੁੱਧ ਨਹੀਂ ਪੀਤਾ। ਭਗਵਾਨ ਸ਼ੰਕਰ ਜੀ ਪੱਚੀ ਦਿਨ ਬਾਅਦ ਸਾਧੂ ਰੂਪ ਧਾਰਨ ਕਰਕੇ ਆਏ। ਉਹਨਾਂ ਨੇ ਆਪਣੀ ਗੋਦ ਵਿੱਚ ਉਠਾਇਆ ਤੇ ਉਹਨਾਂ ਨੂੰ ਪਾਣੀ ਪਿਆ ਲਿਆ, ਦੁੱਧ ਪਿਆ ਲਿਆ। ਉਹਨਾਂ ਨੂੰ ਕਿਹਾ, ਗਊ ਲਿਆਓ, ਕੁਆਰੀ ਗਊ ਜੋ ਨਾ ਸੂਈ ਹੋ, ਉਸਕਾ दूध ਦਿਓ। ਤੇ ਮਹਾਰਾਜ ਜੀ ਕੈਸੇ दूध? ਕਹਿੰਦੇ ਦੇਗੀ। तो ਸ਼ੰਕਰ ਜੀ ਆਸ਼ੀਰਵਾਦ ਦੇ ਕੇ ਚਲ ਗਏ। तो ਮਹਾਰਾਜ ਨੇ ਪੱਚੀ ਦਿਨ ਤੋਂ ਬਾਅਦ ਦੁੱਧ ਪਾਨ ਕਰਨਾ ਸ਼ੁਰੂ ਕੀਤਾ। तो ਮਹਾਰਾਜ ਜੀ ਕਹਿੰਦੇ ਨੇ, ਹੁਣ ਸਵਾਲ ਪੈਦਾ ਹੋਇਆ, ਜੋ ਕਬੀਰ ਸਾਹਿਬ ਨੂੰ ਭਗਤ ਕਹਿੰਦੇ ਨੇ ਜਾਂ ਸ਼੍ਰੋਮਣੀ ਭਗਤ ਕਹਿੰਦੇ ਨੇ, ਇਹਦੇ ਵਿੱਚ ਮੈਨੂੰ ਬਹਿਸ ਕਰਨ ਦੀ ਜ਼ਰੂਰਤ ਨਹੀਂ ਹੈ। ਹੀ ਖੁਦਾ। आपका शरीर पारदर्शी था, आपके शरीर की, नोट कर लो, परछाई नहीं थी, आपके शरीर का तेज प्रकाश पुंज था, आप ਪੰਜ ਤੱਤ ਕੇ ਨਹੀਂ ਥੇ। ਉਹਨਾਂ ਨੇ ਆ ਕੇ ਬਹੁਤ ਬੜਾ ਗਿਆਨ ਸੰਸਾਰ ਦੇ ਲੋਕਾਂ ਨੂੰ ਦਿੱਤਾ।
ਚਾਰ ਮੁਕਤੀਆਂ ਉਹਨਾਂ ਨੇ ਆਪਣਾ ਭੇਤ ਇਹਨਾਂ ਤੋਂ ਬਾਅਦ ਦੱਸਿਆ। ਚਾਰ ਮੁਕਤੀਆਂ ਤੋਂ ਬਾਅਦ ਆਪਣਾ ਭੇਤ, ਸਾਰੀਆਂ ਭਗਤੀਆਂ, ਮੁੰਦਰਾਂ, ਸਾਧਨਾ, ਤੇਤੀ ਕਰੋੜ ਦੇਵਤੇ, ਅਠਾਸੀ ਹਜ਼ਾਰ ਰਿਸ਼ੀ ਦਾ ਹਾਲ ਦੱਸਿਆ। ਫਿਰ ਉਹਨਾਂ ਨੇ ਆਪਣਾ ਵਿਹੰਗਮ ਮਾਰਗ ਦਾ ਮਾਰਗ ਦੱਸਿਆ। ਅਖੀਰ ਵਿੱਚ ਕਰੋ ਜੋ ਮਰਜ਼ੀ, ਅਖੀਰ ਕਬੀਰ ਤੋਂ ਬਿਨਾਂ ਕਿਸੇ ਦੀ ਮੁਕਤੀ ਨਹੀਂ ਹੋਏਗੀ। ਅੱਲਾਹੁ ਅਕਬਰ ਕੁਰਾਨ ਸ਼ਰੀਫ ਕਰਨ ਤੋਂ ਪਹਿਲਾਂ ਲਿਖਾ ਅੱਲਾਹ, ਆ ਮੈਨੇ ਆ ਤੋਂ ਅੱਲਾਹ ਜੋ ਹਮੇਸ਼ਾ ਰਹਿਣੇ ਵਾਲਾ, ਅੱਲਾਹੂ ਮੈਨੇ ਕੁਲ ਮਾਲਕ ਜੋ ਕਣ ਕਣ ਵਿੱਚ ਰਮਿਆ ਹੋਇਆ, ਅਕਬਰ ਆ ਨੂੰ ਇੱਕ ਪਾਸੇ ਕਰ ਦਿਓ, ਆ ਕਾਬਾਰਾ ਕਬੀਰ, ਅੱਲਾਹੂ ਅਕਬਰ ਵੀ ਕਬੀਰ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਉਹਨਾਂ ਨੇ ਇਸ ਤਰ੍ਹਾਂ ਦਾ ਉਪਦੇਸ਼ ਸੰਸਾਰ 'ਚ ਆ ਕੇ ਦਿੱਤਾ ਜਿਹੜਾ ਕਿ ਹੁਣ ਤੱਕ ਕਿਸੇ ਜੀਵ ਨੇ, ਕਿਸੇ ਸੰਤ ਨੇ ਨਹੀਂ ਦਿੱਤਾ। ਉਹਨਾਂ ਨੇ ਚਾਰ ਮੁਕਤੀਆਂ ਦਾ ਭੇਤ ਖੋਲ੍ਹਿਆ। ਸ਼ਲੋਕ ਮੁਕਤੀ, ਮਾਲਕ ਦੇ ਦੇਸ਼ ਪਹੁੰਚਣਾ। ਸਮੀਪ ਮੁਕਤੀ, ਮਾਲਕ ਦੇ ਦਰਬਾਰ ਦੇ ਵਿੱਚ ਜਾ ਕੇ ਨਜ਼ਦੀਕ ਬੈਠਣਾ। ਸਾਕਾਰ ਮੁਕਤੀ, ਮਾਲਕ ਦਾ ਰੂਪ ਹੋ ਜਾਣਾ। ਸੰਜੋਗ ਮੁਕਤੀ, ਮਾਲਕ ਦੀ ਜੋਤ ਵਿੱਚ ਲੀਨ ਹੋ ਜਾਣਾ। ਇਹ ਨੇ ਚਾਰ ਪ੍ਰਕਾਰ ਦੀਆਂ ਮੁਕਤੀਆਂ। ਚਾਰ ਕਿਸਮ ਦੇ ਜੋਗ ਵੀ ਮਹਾਰਾਜ ਨੇ ਵਰਣਨ ਕੀਏ। ਧਿਆਨ ਨਾਲ ਸੁਣੋ, ਬਹੁਤ ਗਹਿਰਾ ਹੈ ਸਤਸੰਗ। ਚਾਰ ਕਿਸਮ ਦੇ ਜੋਗ ਦਾ ਸਾਹਿਬ ਜੀ ਨੇ ਵਰਣਨ ਕੀਤਾ। ਪਤਾਲ ਤੋਂ ਲੈ ਕੇ ਅਮਰ ਲੋਕ ਤੱਕ ਹਰ ਵਿਸ਼ੇ ਨੂੰ ਉਹਨੇ ਛੂਹਾ। ਸਿਮਰਨ ਜੋਗ ਪਹਿਲਾ ਜੋਗ ਹੈ। ਪ੍ਰਾਣਾ ਜੋਗ ਵਾਲੇ ਤਿਲ ਘਰ ਤੇ ਜਾ ਕੇ ਆਪਣਾ ਧਿਆਨ ਟਿਕਾ ਕੇ ਆਪਣਾ ਰੂਪ ਹੀ ਦੇਖਦੇ ਨੇ, ਜਿੱਥੇ ਕ੍ਰਿਸ਼ਨ ਭਗਵਾਨ ਨੇ ਗੀਤਾ ਦੇ ਵਿੱਚ ਕਹਿ ਦਿੱਤਾ ਅਹੰ ਬ੍ਰਹਮ ਅਸਮੀ, ਮੈਂ ਹੀ ਬ੍ਰਹਮ ਕਾ ਸਾਕਾਰ ਰੂਪ ਹੂੰ। ਇਹ ਕ੍ਰਿਸ਼ਨ ਨੇ ਵੀ ਕਿਹਾ। ਇੱਥੇ ਜਾ ਕੇ ਸਾਨੂੰ ਆਪਣਾ ਰੂਪ ਨਜ਼ਰ ਆਉਂਦਾ, ਜੋ ਤਿਲ ਘਰ ਤੇ ਜਾ ਕੇ ਧਿਆਨ ਪ੍ਰਾਣਾਯਾਮ ਕਰਦੇ। ਦੂਜਾ ਜੋਗ ਹੈ ਬੁੱਧੀ ਜੋਗ। ਬੁੱਧੀ ਜੋਗ ਵਾਲੇ ਸਤੋ ਗੁਣ ਵਿੱਚ ਹੀ ਰਹਿ ਗਏ। ਅੱਗੇ ਤੀਸਰਾ ਜੋਗ ਹੈ ਅਸ਼ਟਾਂਗ ਜੋਗ। ਅਸ਼ਟਾਂਗ ਵਾਲੇ ਰਜੋਗੁਣ ਵਿੱਚ ਰਹਿ ਗਏ। ਚੌਥਾ ਜੋਗ ਹੈ ਹਠ ਜੋਗ, ਇਹ ਤਮੋ ਗੁਣ ਦੇ ਵਿੱਚ ਹੀ ਰਹਿ ਗਏ। ਵੇਦਾਂ ਦੇ ਉਹਨਾਂ ਦੇ ਚਾਰ ਹਿੱਸੇ ਦੱਸੇ ਮੈਂ, ਚਾਰ ਮੁਕਤੀਆਂ ਵੀ ਦੱਸਤੀਆਂ ਤੋਂ ਚਾਰ ਜੋਗ ਵੀ ਦੱਸਤੇ। ਅੱਗੇ ਵੇਦਾਂ ਦਾ ਜ਼ਿਕਰ ਕਰਦੇ, ਵੇਦ ਕਿੱਥੋਂ ਆਏ? ਵੇਦਾਂ ਦਾ ਵਰਣਨ ਕਰਦੇ ਹੋਏ ਮਹਾਰਾਜ ਕਹਿੰਦੇ ਰਿਗ ਵੇਦ ਚਿੱਤ ਸੇ ਨਿਕਲੇ, ਮਨ ਮਨ ਬੁੱਧ ਚਿੱਤ ਹੰਕਾਰ, ਚਾਰ ਹਿੱਸੇ ਨਾ, ਇਹਨਾਂ ਚੌਹਾਂ ਦੇ ਵਿੱਚੋਂ ਹੀ ਚਾਰੇ ਵੇਦ ਨਿਕਲੇ। ਆਪ ਸੁਣੋ, ਕਹਿੰਦੇ ਨੇ ਰਿਗ ਵੇਦ ਚਿੱਤ ਸੇ, ਚਿੱਤ ਦੀ ਡੋਰੀ ਬ੍ਰਹਮਾ ਦੇ ਹੱਥ। ਸਾਮ ਵੇਦ ਮਨ ਸੇ ਨਿਕਲਿਆ, ਮਨ ਕੀ ਡੋਰੀ ਸ਼ਕਤੀ ਕੇ ਹੱਥ।
ਅਥਰਵ ਵੇਦ ਹੰਕਾਰ ਤੋਂ ਨਿਕਲਿਆ, ਹੰਕਾਰ ਦੀ ਡੋਰੀ ਸ਼ਿਵ ਜੀ ਦੇ ਹੱਥ। ਜੁਜਰ ਵੇਦ ਬੁੱਧੀ ਤੋਂ ਨਿਕਲਿਆ, ਬੁੱਧੀ ਦੀ ਡੋਰੀ ਭਗਵਾਨ ਵਿਸ਼ਨੂੰ ਦੇ ਹੱਥ। ਚਾਰ ਵੇਦਾਂ ਦਾ ਵਰਣਨ ਆ ਗਿਆ, ਚਾਰ ਜੋਗਾਂ ਦਾ ਵਰਣਨ ਆ ਗਿਆ, ਚਾਰ ਮੁਕਤੀਆਂ ਦਾ ਵਰਣਨ ਆ ਗਿਆ। ਮਹਾਰਾਜ ਨੇ ਕਿਆ ਛੋਡਾ? ਸੰਸਾਰ ਦਾ ਕੋਈ ਐਸਾ ਵਿਸ਼ਾ ਨਹੀਂ ਜਿਹਨੂੰ ਮਹਾਰਾਜ ਨੇ ਵਰਣਨ ਨਹੀਂ ਕੀਤਾ। ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਇੱਕ ਅੰਜੀਲ, ਕੁਰਾਨ ਦੀਆਂ ਚਾਰ ਕਿਤਾਬਾਂ ਨੇ, ਮੈਂ ਕਿਸੇ ਦਿਨ ਫਿਰ ਜ਼ਿਕਰ ਕਰੂੰ। ਇਸ ਤੋਂ ਅੱਗੇ ਗੀਤਾ, ਭਗਵਤ ਗੀਤਾ, ਰਮਾਇਣ, ਇਸ ਤੋਂ ਅੱਗੇ ਦਾ ਭੇਤ ਨੇ ਫਰਮਾਇਆ। ਅਠਾਰਾਂ ਸਿੱਧੀਆਂ, ਨੌ ਨਿਧੀਆਂ, ਇਹ ਵੀ ਜੋਗੀ ਵਰਤਦੇ ਨੇ ਲੋਕੀ, ਇਹਨਾਂ ਤੇ ਖੁਸ਼ ਆ। ਚਾਰ ਚੀਜ਼ਾਂ ਦਾ ਮਹਾਰਾਜ ਨੇ ਵਰਣਨ ਕੀਤਾ ਜਿਹੜੇ ਕਿ ਆਮ ਕਬੀਰ ਪੰਥ ਵਾਲੇ ਜਾਂ ਦੂਜੇ ਸੰਤ ਵਰਤਦੇ ਆ, ਨਹੀਂ ਵਰਤਣੇ ਚਾਹੀਏ। ਸਾਰੀ ਸੰਗਤ ਗੌਰ ਨਾਲ ਸੁਣੀ ਇਸ ਬਾਤ ਕੋ। ਮਰਨ, ਕਿਸੇ ਨੂੰ ਮਾਰ ਦੇਣਾ, ਇਹ ਯੋਗ ਹੈ। ਮੈਂ ਨਹੀਂ ਵਰਣਨ ਕਰਨਾ ਚਾਹੁੰਦਾ, ਲੋਕੀ ਉਲਟਾ ਪੁਲਟਾ ਕਰਨਾ ਸ਼ੁਰੂ ਕਰ ਦੇਣ। ਮਰਨ, ਇਹ ਤੋਂ ਅੱਗੇ ਹੈ ਮਾਰਨ, ਮਰਨ ਮਾਰਨ। ਸੰਮੋਹਨ, ਯਾਨੀ ਕਿ ਕਿਸੇ ਦੇ ਮਗਰ ਅਗਰ ਔਰਤ ਲੱਗ ਜੇ ਜਾਂ ਔਰਤ ਦੇ ਪਿੱਛੇ ਆਦਮੀ ਲੱਗ ਜੇ, ਇਹਨੂੰ ਕਹਿੰਦੇ ਸੰਮੋਹਨ। ਇਹ ਵੀ ਨਹੀਂ ਕਰਨਾ, ਵਸੀਕਰਨ ਨਹੀਂ ਕਰਨਾ। ਇਹ ਜਿਤਨੇ ਵੀ ਸਾਧੂ ਹੈ, ਮੈਂ ਨਾ ਬੋਲੂੰ ਪੰਜਾਂ ਮੁਦਰਾ ਵਾਲੇ, ਇਹ ਵਸੀਕਰਨ ਸਾਰਾ। ਪੰਜ ਮੁਦਰਾ ਨਹੀਂ ਸਿਮਰਨੀਆਂ, ਉਹ ਜਿਹਦੀ ਰਿੱਧੀਆਂ ਸਿੱਧੀਆਂ ਵਿੱਚ ਹੀ ਹੈ। ਅੱਗੇ ਹੈਗਾ ਉਚਾਟਨ। ਉਚਾਟਨ ਦੇ ਵਿੱਚ ਜਾ ਕੇ ਆਦਮੀ ਉਦਾਸ ਹੋ ਕੇ ਨਾ ਉਹਨੂੰ ਕੋਈ ਭੈਣ ਭਾਈ, ਯਾਰ ਦੋਸਤ, ਘਰਵਾਲੀ, ਬੱਚੇ, ਮਾਤਾ ਪਿਤਾ, ਸੱਜਣ ਮਿੱਤਰ, ਜਾਇਦਾਦ, ਕਿਸੇ ਕੋਈ ਉਚਾਟਨ ਹੋ ਜਾਂਦਾ, ਕਹਿੰਦਾ ਮੇਰਾ ਸੰਸਾਰ ਮੇਰੇ ਵਾਸਤੇ ਮਿੱਟੀ ਹੈ। ਮਹਾਰਾਜ ਕਹਿੰਦੇ ਇਹ ਵੀ ਸਾਧਨ ਨਹੀਂ ਵਰਤਣਾ। ਇਸ ਦੇ ਭੇਦ ਤੋਂ ਅੱਗੇ ਮਾਂ ਨੇ ਆਪਣਾ ਭੇਦ ਬਤਾਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹਾ, ਤੇਰੀਆਂ ਬਾਣੀ ਤੇਰੀਆਂ ਖਾਣੀ, ਬਿਨ ਨਾਮੇ ਸਭ ਭਰਮ ਭੁਲਾਨੀ। ਚਾਰ ਕਿਸਮ ਦੀਆਂ ਖਾਣੀਆਂ ਨੇ, ਚੁਰਾਸੀ ਲੱਖ, ਚਾਰ ਕਿਸਮ ਦੀਆਂ ਬਾਣੀਆਂ ਨੇ। ਮੈਂ ਅੱਗੇ ਦੱਸਿਆ, ਸਾਰੀ ਭਗਤੀ ਹਠ ਜੋਗ ਅਪਰੋਗ ਤੋਂ ਅੱਗੇ ਮਹਾਰਾਜ ਜੀ ਬਾਤ ਕਰ ਰਹੇ ਆ। ਅੱਗੇ ਸਾਡਾ ਗੁਦਾ ਚੱਕਰ ਹੈ, ਇੰਦਰੀ ਚੱਕਰ ਹੈ, ਨਾਭੀ ਚ ਕਮਲ ਹੈ, ਹਿਰਦਾ ਕਮਲ ਹੈ, ਕੰਠ ਕਮਲ ਹੈ, ਇਸ ਤੋਂ ਅੱਗੇ ਤਿਲ ਕਰ ਹੈ। ਇਹਨਾਂ ਤੋਂ ਉੱਪਰ ਅਸੀਂ ਜਾਣਾ। ਇਹਨਾਂ ਦੇ ਵਿੱਚ ਚਾਰੇ ਬਾਣੀਆਂ, ਚਾਰੇ ਖਾਣੀਆਂ ਆ ਗਿਆ। ਕਬੀਰ ਸਾਹਿਬ ਦਾ ਮਾਰਗ ਸਭ ਤੋਂ ਉੱਚਾ।
ਉਹਨਾਂ ਕੀ ਮਾਰਗ ਹੈ? ਵਿਹੰਗਮ। ਸੁਰ ਸ਼ਬਦ ਹੈ ਜੋ ਪੰਜ ਮੁਦਰਾ ਵਾਲੇ ਕਰ ਰਹੇ, ਤਿਲ ਕਰਦੇ ਧਿਆਨ ਭਗਵਤ ਗੀਤਾ ਵਾਲੇ ਲਗਾ ਰਹੇ ਹੈ। ਕਿਸੇ ਨਾ ਕਿਸੇ ਵੀ ਚੀਜ਼ ਫਸੇ ਹੈ, ਰਿੱਧੀਆਂ ਸਿੱਧੀਆਂ ਵਿੱਚ ਫਸ ਗਏ। ਸੰਤਾਂ ਨੂੰ ਮੱਥਾ ਟੇਕਿਆ, ਮਰਜੀ ਬੇਟਾ ਚਾਹੀਏ, ਮਿਲ ਗਿਆ। ਸੰਤਾਂ ਨੂੰ ਮੱਥਾ ਟੇਕਿਆ, ਮਾਇਆ ਚਾਹੇ, ਮਾਇਆ ਮਿਲ ਗਈ। ਇਹਦੇ ਵਿੱਚ ਅਸੀਂ ਨਹੀਂ ਫਸਣਾ। ਸ਼ਬਦ ਵਿਹੰਗਮ ਚਾਲ ਹਮਾਰੇ, ਕਹੇ ਕਬੀਰ ਸਤਿਗੁਰ ਦੇ ਤਾਰੇ। ਖੁੱਲੇ ਕਪਾਟ ਸ਼ਬਦ ਚਨਕਾਰੇ, ਪਿੰਡ ਅੰਡ ਕੇ ਪਾਰ ਸੁਦੇਸ਼ ਹਮਾਰਾ ਹੈ। ਧਰਤੀ ਤੋਂ ਪੰਛੀ ਨੇ ਉਡਾਰੀ ਮਾਰੀ ਪਹਾੜ ਦੀ ਚੋਟੀ ਤੇ, ਪਹਾੜ ਦੀ ਚੋਟੀ ਤੋਂ ਉਡਾਰੀ ਮਾਰੀ ਤੇ ਜ਼ਮੀਨ ਤੇ, ਇਹਨੂੰ ਕਹਿੰਦੇ ਵਿਹੰਗਮ ਮਾਰਗ। ਇਹ ਮਹਾਰਾਜ ਦੇ ਕੋਲ ਮਾਰਗ ਥਾ। ਸਾਹਿਬ ਕਬੀਰ ਸਾਹਿਬ ਜੀ ਹੋਕਾ ਦੇ ਕੇ ਫਰਮਾ ਰਹੇ ਨੇ, ਆਓ ਦੁਨੀਆ ਦੇ ਲੋਕੋ, ਮੈਂ ਆਪਣੇ ਦੇਸ਼ ਤੋਂ ਲੈ ਚਲਾਂ। ਮੇਰਾ ਦੇਸ਼ ਕੈਸਾ ਹੈ, ਕੈਸੇ ਜਾਣਾ ਹੈ? ਬਿਨ ਪਾਵਨ ਕਾ ਰਾਹ ਹੈ, ਬਿਨ ਵਾਸੀ ਕਾ ਦੇਸ਼, ਬਿਨਾ ਪਿੰਡ ਕਾ ਪੁਰਸ਼ ਹੈ, ਕਹੇ ਕਬੀਰ ਸੰਦੇਸ਼। ਮੇਰਾ ਪੁਰਸ਼ ਬਗੈਰ ਸਰੀਰ ਤੋਂ ਹੈ, ਆਓ ਤੁਹਾਨੂੰ ਮੈਂ ਦਰਸ਼ਨ ਕਰਾਵਾਂ। ਕੈਸਾ ਹੈ? ਜਿਹੜੇ ਕਹਿੰਦੇ ਕਬੀਰ ਸਾਹਿਬ ਭਗਤ ਜਦੋਂ ਗੁਰੂ ਨਾਨਕ ਸਾਹਿਬ ਨੂੰ ਮਿਲੇ, ਉਹਨਾਂ ਨੇ ਕਿਹਾ ਸੀ ਮੇਰਾ ਨਾਮ ਜਿੰਦਾ ਸਾਈ। ਅਬ ਵੀ ਜ਼ਿਕਰ ਕਰ ਰਹੇ ਨੇ, ਅਦਰ ਸਿੰਘਾਸਨ, ਸਤਲੋਕ ਦੇ ਅੰਦਰ ਬਹੁਤ ਬੜਾ ਸਿੰਘਾਸਨ ਲੱਗਾ। ਅਦਰ ਸਿੰਘਾਸਨ ਜਿੰਦਾ ਸਾਈ, ਅਰਬਨ ਸੂਰ ਅਰਬਨ ਸੂਰ ਰੋਮ ਸਮ ਨਾਹੀ, ਹੰਸ ਹਰੰਬਰ ਚਵਲ ਟਲਾਈ, ਐਸਾ ਅਗਮ ਅਪਾਰਾ ਹੈ। ਕਹਿੰਦੇ ਨੇ ਅਦਰ ਦੇਸ਼ ਦੇ ਅੰਦਰ ਸਿੰਘਾਸਨ ਲੱਗਾ ਜਿਹਦੇ ਉੱਪਰ ਜਿੰਦਾ ਸਾਈਂ ਮਹਾਰਾਜ ਕਬੀਰ ਸਾਹਿਬ ਜੀ ਅਰਬਨ ਸੂਰਜ ਦਾ ਪ੍ਰਕਾਸ਼ ਲੈ ਕੇ, ਇੱਕ ਇੱਕ ਰੋਮ ਅਰਬਨ ਸੂਰਜ ਦਾ ਪ੍ਰਕਾਸ਼ ਲੈ ਕੇ ਬੈਠਾ ਹੈ। ਉਹਦੇ ਉੱਪਰ ਹੰਸ ਚਰਬ ਲਟਾਈ ਨਿਰਮਲ, ਉਹਦੇ ਉੱਪਰ ਚੌਰ ਹੋ ਰਹੀ ਹੈ। ਜਹਾਂ ਦਿਨ ਨਾ ਰਾਤ ਹੈ। ਇਹ ਸੰਸਾਰ ਦੇ ਲੋਕ, ਇਹ ਮਿੱਟੀ ਪਾਣੀ ਦਾ ਬਣਿਆ ਹੋਇਆ ਸੰਸਾਰ, ਦੁੱਖ ਦਾ ਘਰ ਛੱਡੋ, ਆਪਣੇ ਦੇਸ਼ ਜਾਓ ਜਿੱਥੇ ਕਦੇ ਰਾਤ ਨਹੀਂ ਪੈਂਦੀ। ਜਹਾਂ ਦਿਨ ਨਾ ਰਾਤ ਹੈ, ਬਾਨੀ ਸੂਰਜ ਚੰਦ, ਸੋਹੰਗ ਤੁਰੇ ਚਮਰ ਕਰੇ ਪੁਰਸ਼ ਆਨੰਦ। ਬਿਨ ਬਾਦਲ ਜਹਾਂ ਬਿਜਲੀ ਚਮਕੇ, ਬਿਨ ਸੂਰਜ ਉਜਿਆਰਾ। ਇਹ ਸੰਸਾਰ ਦੇ ਲੋਕ ਚੱਲ ਉਹ ਦੇਸ਼ ਜਹਾਂ ਦਿਨ ਨਾ ਰਾਤ ਹੈ, ਵਹਾਂ ਨੀ ਸੂਰਜ ਚੰਦ, ਸੋਹੰਗ ਤੁਰੇ ਚਮਰ ਕਰੇ ਪੁਰਸ਼ ਆਨੰਦ। Sat Sahib.